ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਸਾਡੇ YouTube channel Matti Showroom Bareta 'ਚ ਜੀ। ਲੈ ਕੇ ਹਾਜ਼ਰ ਹੋਇਆ ਰੱਖੜੀ ਦੇ ਖਾਸ ਮੌਕੇ ਤੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਪੂਰੇ ਘੈਂਟ ਸੂਟ। ਇਸ ਦਾ ਰੇਟ ਬਹੁਤ ਘੱਟ ਆਣਾ ਜੀ। ਆਲ ਓਵਰ ਸੂਟ ਹੈ ਜੀ ਇਹ, ਨਾਲ ਇਸ ਦੇ ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਿਹਾ। ਏਕੇ ਦੀ ਸਿੱਧਾ ਕਲੈਕਸ਼ਨ ਹੈ ਜੀ ਇਹ। ਇਸ ਦਾ ਰੇਟ ਬਾਜ਼ਾਰ ਦੇ ਵਿੱਚ ਬਾਰਾਂ ਤੇਰਾਂ ਸੌ ਦੀ ਰੇਂਜ 'ਚ ਵਿਕ ਰਿਹਾ ਸੂਟ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਹ ਸੂਟ ਤੁਹਾਨੂੰ ਸਿਰਫ ਸਾਢੇ ਨੌ ਸੌ ਰੁਪਏ ਦਾ ਮਿਲਣਾ ਜੀ। ਸਾਢੇ ਨੌ ਸੌ ਰੁਪਏ ਦਾ ਸੂਟ। ਦੁਪੱਟਾ ਦਿਖਾਉਣ ਲੱਗਿਆ ਇਹਦੇ ਨਾਲ ਬਹੁਤ ਹੀ ਜ਼ਰੂਰੀ ਸੂਚਨਾ ਹੈ। ਆਪਣੀ ਦੁਕਾਨ ਤੇ ਤੁਹਾਨੂੰ ਪਿਓਰ ਦਾ ਦੁਪੱਟਾ, ਜੋ ਕਿ ਬਾਜ਼ਾਰ ਦੇ ਵਿੱਚ ਡੇਢ ਸੌ ਇੱਕ ਸੌ ਅੱਸੀ ਰੇਂਜ 'ਚ ਵਿਕ ਰਿਹਾ ਹੈ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਸੇਲ ਵਿੱਚ ਪਿਓਰ ਦਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ ਸਿਰਫ ਇੱਕ ਸੌ ਦਸ ਰੁਪਏ ਦਾ ਮਿਲਣਾ ਜੀ। ਇੱਕ ਸੌ ਦਸ ਰੁਪਏ ਦਾ ਦੁਪੱਟਾ ਪਿਓਰ ਦਾ ਜੀ। ਦੇਖੋ ਜੀ, ਇਹ ਬਹੁਤ ਹੀ ਜ਼ਰੂਰੀ ਸੂਚਨਾ ਸਾਡੇ ਕਸਟਮਰ ਨੂੰ ਦੇਣੀ ਸੀ, ਜੋ ਵੀ ਸਾਡੇ ਨਾਲ ਜੁੜੇ ਹੋਏ ਹੈ ਜਾਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੈ ਜਾਂ ਸਾਡੇ ਇੰਸਟਾਗ੍ਰਾਮ ਨਾਲ ਜੁੜੇ ਹੋਏ ਨੇ ਜਾਂ ਸਾਡੇ YouTube channel ਨਾਲ ਜੁੜੇ ਹੋਏ ਨੇ, ਉਹਨਾਂ ਲਈ ਦੁਪੱਟਾ ਇਹ ਸਿਰਫ ਇੱਕ ਸੌ ਦਸ ਰੁਪਏ ਦਾ ਕਰਤਾ ਜੀ। ਪੂਰੇ ਫੁੱਲ ਸਾਈਜ਼ ਦਾ ਵਧੀਆ ਪਿਓਰ ਦਾ ਦੁਪੱਟਾ ਜੀ। ਦੇਖ ਸਕਦੇ ਹੋ ਤੁਸੀਂ, ਰੇਟ ਦੁਪੱਟੇ ਦਾ ਸਿਰਫ ਇੱਕ ਸੌ ਦਸ ਰੁਪਏ ਦਾ। ਸਾਈਜ਼ ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਪੂਰਾ ਖੁੱਲਾ ਡੁੱਲਾ ਸਾਈਜ਼ ਹੈ ਜੀ। ਦਿਖਾਓ ਜੀ, ਵੈਟਸਨ ਦੀ ਮੋਹਰ ਲੱਗੀ ਹੋਈ ਹੈ ਜੀ। ਦੇਖ ਸਕਦੇ ਹੋ ਤੁਸੀਂ ਜੀ, ਵਧੀਆ ਦੁਪੱਟਾ ਹੈ, ਪੂਰੀ ਟੌਪ ਦੀ ਕੁਆਲਿਟੀ ਦਾ ਦੁਪੱਟਾ ਜੀ। ਹਾਫ ਪਿਓਰ ਦਾ ਦੁਪੱਟਾ ਇੱਕ ਸੌ ਦਸ ਰੁਪਏ ਦਾ ਕਰਤਾ ਜੀ। ਪੂਰਾ ਫੁੱਲ ਸਾਈਜ਼ ਦਾ, ਪੂਰਾ ਵਧੀਆ ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਸਾਈਜ਼ ਪੂਰਾ ਖੁੱਲਾ ਡੁੱਲਾ ਹੈ। ਡਿਜ਼ਾਈਨ ਤੁਹਾਨੂੰ ਬਹੁਤ ਦਿਖਾਣੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਨਾਲੇ ਸਾਡੇ ਚੈਨਲ ਤੇ ਅਗਰ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਨਵੀਂ ਨਵੀਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦਿਖਾਉਣ ਲੱਗਿਆ ਤੁਹਾਨੂੰ ਹੋਰ ਡਿਜ਼ਾਈਨ। ਰੇਂਜ ਇਸ ਦੀ ਸਿਰਫ ਸਾਢੇ ਨੌ ਸੌ ਰੁਪਏ ਹੈ। ਸਾਢੇ ਨੌ ਸੌ ਰੁਪਏ ਦਾ ਸੂਟ ਹੈ। ਡਿਜ਼ਾਈਨ ਬਹੁਤ ਦਿਖਾਣੇ। ਏਕੇ ਤਮੰਨਾ ਸਭ ਦਾ ਇੱਕੋ ਰੇਟ ਹੈ, ਸਿਰਫ ਸਾਢੇ ਨੌ ਸੌ ਰੁਪਏ। ਡਿਜ਼ਾਈਨ ਦਿਖਾਓ ਜੀ ਇਹਦੇ ਤੁਸੀਂ ਡਿਜ਼ਾਈਨ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪਿਓਰ ਕਾਟਨ ਹੈ, ਪੂਰਾ ਆਰਾਮਦਾਇਕ ਕੱਪੜਾ ਜੀ। ਦੁਪੱਟਾ ਇਹਦੇ ਨਾਲ ਫੁੱਲ ਸਾਈਜ਼ ਦਾ masleen ਦਾ ਦੁਪੱਟਾ ਜੀ। ਦਿਖਾਓ ਜੀ ਡਿਜ਼ਾਈਨ, ਦੇਖੋ ਤੁਸੀਂ ਆਰਾਮ ਨਾਲ ਡਿਜ਼ਾਈਨ ਦੇਖੋ। ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ, ਸੂਟ ਦਾ ਸਕਰੀਨਸ਼ਾਟ ਲਓ ਜੀ। ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਇਸ ਦਾ ਸਕਰੀਨਸ਼ਾਟ ਤੁਸੀਂ ਆਪਣੇ ਸਕਰੀਨ ਤੇ ਦਿੱਤੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਡਿਜ਼ਾਈਨ ਤੁਹਾਨੂੰ ਬਹੁਤ ਦਿਖਾਣਾ ਹੈ, ਬਹੁਤ ਡਿਜ਼ਾਈਨਿੰਗ ਆਈ ਹੋਈ ਹੈ। ਰੇਟ ਸਿਰਫ ਸਾਢੇ ਨੌ ਸੌ ਰੁਪਏ। ਦਿਖਾਓ ਜੀ ਡਿਜ਼ਾਈਨ, ਦਿਖਾਓ ਜੀ।
ਦੇਖੋ ਜੀ, ਬਿਲਕੁਲ ਨਵੇਂ ਕਲਰ ਹੈ, ਨਵਾਂ ਚਾਰਟ ਹੈ ਜੀ, ਪੂਰੇ ਟੌਪ ਦੇ ਡਿਜ਼ਾਈਨ ਆਏ ਜੀ। ਦਿਖਾਓ ਜੀ, ਦੇਖ ਸਕਦੇ ਹੋ ਬ੍ਰਾਂਡਡ ਕੱਪੜਾ ਜੀ, ਨਾਲ ਕੰਨੀ ਪ੍ਰਿੰਟ ਹੈ ਜੀ, ਦੇਖ ਸਕਦੇ ਹੋ ਤੁਸੀਂ। ਰੇਟ ਇਸ ਦਾ ਸਿਰਫ ਸਾਢੇ ਨੌ ਸੌ ਰੁਪਏ। ਦੁਪੱਟੇ ਦਾ ਸਾਈਜ਼ ਫੁੱਲ ਖੁੱਲਾ ਡੁੱਲਾ ਜੀ। ਦਿਖਾਓ ਜੀ, ਦੇਖੋ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ। ਸਾਡੀ ਮਾਤਾਵਾਂ ਲਈ, ਭੈਣਾਂ ਲਈ ਰੱਖੜੀ ਦੇ ਖਾਸ ਮੌਕੇ ਤੇ ਪੂਰੀ ਧਮਾਕਾ ਸੇਲ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਵਿੱਚ ਬਹੁਤ ਘੱਟ ਰੇਂਜ 'ਚ ਇਸ ਦੇ ਸੂਟ ਆਏ ਨੇ। ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ ਸੂਟ ਹੈ ਜੀ। ਦੇਖ ਸਕਦੇ ਹੋ ਤੁਸੀਂ, ਡਿਜ਼ਾਈਨਿੰਗ ਬਹੁਤ ਆਈ ਹੈ ਜੀ। ਜਲਦੀ ਕਰੋ, ਸਮੇਂ ਦਾ ਲਾਭ ਉਠਾਓ, ਕਿਉਂਕਿ ਇਹ ਸੇਲ ਸਿਰਫ ਕੁਝ ਦਿਨਾਂ ਲਈ ਰਹਿ ਗਈ। ਰੱਖੜੀ ਤੱਕ ਇਹ ਸੇਲ ਜੀ। ਦੇਖ ਸਕਦੇ ਹੋ ਤੁਸੀਂ ਜੀ, ਡਿਜ਼ਾਈਨਿੰਗ ਬਹੁਤ ਆਈ ਹੋਈ ਹੈ, ਰੇਟ ਬਹੁਤ ਘੱਟ ਹੈ। ਰਸ਼ ਫੁੱਲ ਚੱਲ ਰਿਹਾ ਜੀ, ਮਾਲ ਲਿਮਟਿਡ ਹੈ, ਸਟਾਕ ਲਿਮਟਿਡ ਹੈ। ਦੇਖੋ ਜੀ, ਡਿਜ਼ਾਈਨਿੰਗ ਬਹੁਤ ਦਿਖਾਣੀ ਤੁਹਾਨੂੰ ਜੀ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਜੀ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ। ਅਸੀਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲਿਆਈਏ ਤੇ ਨਵੀਂ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਈਏ, ਵੱਧ ਤੋਂ ਵੱਧ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਈਏ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨ, ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਰੇਟ ਇਸ ਦਾ ਸਿਰਫ ਸਾਢੇ ਨੌ ਸੌ ਰੁਪਏ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਸਾਢੇ ਨੌ ਸੌ ਰੁਪਏ ਦਾ ਸੂਟ ਹੈ ਜੀ। ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਧਿਆਨ ਨਾਲ, ਡਿਜ਼ਾਈਨਿੰਗ ਬਹੁਤ ਦਿਖਾਣੀ ਹੈ ਜੀ। ਲਿਆਓ ਜੀ, ਖੋਲ ਕੇ ਦਿਖਾਓ ਜੀ, ਆਹ ਡਿਜ਼ਾਈਨ ਬਹੁਤ ਸੋਹਣਾ ਜੀ ਇਹ ਵੀ। ਹਾਂਜੀ, ਲਿਆਓ ਜੀ, ਦੁਪੱਟਾ ਦਿਖਾਓ ਜੀ ਇਹਦਾ, ਬਹੁਤ ਹੀ ਸੋਹਣਾ ਦੁਪੱਟਾ ਜੀ। ਰੇਟ ਇਸ ਦਾ ਬਹੁਤ ਘੱਟ ਹੋ ਗਿਆ ਜੀ, ਤਾਂ ਦੇਖ ਸਕਦੇ ਹੋ। ਇਹਦੇ ਨਾਲ ਬਹੁਤ ਹੀ ਜ਼ਰੂਰੀ ਸੂਚਨਾ ਹੈ, ਆਪਣੀ ਦੁਕਾਨ ਤੇ ਤੁਹਾਨੂੰ ਪਿਓਰ ਦਾ ਦੁਪੱਟਾ ਜੋ ਕਿ ਬਾਜ਼ਾਰ ਦੇ ਵਿੱਚ ਡੇਢ ਸੌ ਇੱਕ ਸੌ ਅੱਸੀ ਰੇਂਜ 'ਚ ਵਿਕ ਰਿਹਾ ਹੈ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਸੇਲ ਵਿੱਚ ਪਿਓਰ ਦਾ ਦੁਪੱਟਾ, ਹਾਫ ਪਿਓਰ ਦਾ ਦੁਪੱਟਾ ਸਿਰਫ ਇੱਕ ਸੌ ਦਸ ਰੁਪਏ ਦਾ ਮਿਲਣਾ ਜੀ।
ਇੱਕ ਸੌ ਦਸ ਰੁਪਏ ਦਾ ਦੁਪੱਟਾ ਪਿਓਰ ਦਾ ਜੀ। ਦੇਖੋ ਜੀ, ਇਹ ਬਹੁਤ ਹੀ ਜ਼ਰੂਰੀ ਸੂਚਨਾ ਸਾਡੇ ਕਸਟਮਰ ਨੂੰ ਦੇਣੀ ਸੀ। ਜੋ ਵੀ ਸਾਡੇ ਨਾਲ ਜੁੜੇ ਹੋਏ ਹੈ ਜਾਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੈ ਜਾਂ ਸਾਡੇ ਇੰਸਟਾਗ੍ਰਾਮ ਨਾਲ ਜੁੜੇ ਹੋਏ ਨੇ ਜਾਂ ਸਾਡੇ YouTube channel ਨਾਲ ਜੁੜੇ ਹੋਏ ਨੇ, ਉਹਨਾਂ ਲਈ ਦੁਪੱਟਾ ਇਹ ਸਿਰਫ ਇੱਕ ਸੌ ਦਸ ਰੁਪਏ ਦਾ ਕਰਤਾ ਜੀ। ਪੂਰੇ ਫੁੱਲ ਸਾਈਜ਼ ਦਾ ਵਧੀਆ ਪਿਓਰ ਦਾ ਦੁਪੱਟਾ ਜੀ, ਦੇਖ ਸਕਦੇ ਹੋ ਤੁਸੀਂ। ਰੇਟ ਦੁਪੱਟੇ ਦਾ ਸਿਰਫ ਇੱਕ ਸੌ ਦਸ ਰੁਪਏ ਦਾ। ਸਾਈਜ਼ ਦੇਖ ਸਕਦੇ ਹੋ ਤੁਸੀਂ ਧਿਆਨ ਨਾਲ, ਪੂਰਾ ਖੁੱਲਾ ਡੁੱਲਾ ਸਾਈਜ਼ ਹੈ ਜੀ। ਦਿਖਾਓ ਜੀ, ਵੈਟਸਨ ਦੀ ਮੋਹਰ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ ਜੀ। ਵਧੀਆ ਦੁਪੱਟਾ ਹੈ, ਪੂਰੀ ਟੌਪ ਦੀ ਕੁਆਲਿਟੀ ਦਾ ਦੁਪੱਟਾ ਜੀ। ਹਾਫ ਪਿਓਰ ਦਾ ਦੁਪੱਟਾ ਇੱਕ ਸੌ ਦਸ ਰੁਪਏ ਦਾ ਕਰਤਾ ਜੀ। ਮਾਤਾਵਾਂ ਲਈ ਸਪੈਸ਼ਲ ਡਿਜ਼ਾਈਨ ਲੈ ਕੇ ਹਾਜ਼ਰ ਹੋਇਆ। ਬਰੀਕ ਡਿਜ਼ਾਈਨ ਹੈ, ਲਾਈਟ ਕਲਰ ਹੈ, ਦੁਪੱਟਾ ਬਹੁਤ ਸੋਹਣਾ ਹੈ। ਰੇਟ ਇਸ ਦਾ ਸਿਰਫ ਸਾਢੇ ਨੌ ਸੌ ਰੁਪਏ। ਕਲਰ ਇਸ ਦੇ ਵਿੱਚ ਤਿੰਨ ਆਣਗੇ। ਦਿਖਾਓ ਜੀ, ਕਲਰ ਬਹੁਤ ਸੋਹਣੇ ਨੇ ਜੀ, ਬਹੁਤ ਹੀ ਸੋਹਣੇ ਸ਼ੇਡ ਨੇ ਜੀ, ਦੇਖ ਸਕਦੇ ਹੋ। ਇਹ ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ, ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਕੱਪੜਾ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ। ਧੰਨਵਾਦ ਜੀ।